ਹੈ। ਇਹਦੇ ਵਿੱਚ ਤਕਰੀਬਨ ਸਤਾਰਾਂ ਕੁ ਪਿੰਡਾਂ ਦੀ ਪੈਲੀ ਹੈ ਤੇ ਸਾਢੇ ਕੁ ਪੰਜ ਸੌ ਘਰ ਆ ਇਹ ਜਿਹੜਾ ਇੱਥੇ ਪੱਕਾ ਰਹਿ ਰਿਹਾ। ਇਹ ਸਕੂਲ ਵੀ ਆ ਇੱਥੇ, ਪਰ ਇਹ ਦੋਨਾਂ ਦੋਨੇ ਪਾਸੇ ਇਹਦੇ ਪਾਣੀ ਆ।
ਘੱਟੋ ਘੱਟ ਦੋ ਢਾਈ ਘੰਟੇ ਬਚਾਇਆ ਬਾਬੇ ਮੇਰੇ ਨਾਲ
ਦਰਿਆ ਬਿਆਸ ਅੱਧਾ ਲਹਿੰਦੇ ਪਾਸੇ ਦੀ ਲੰਘਦਾ, ਅੱਧਾ ਚੜ੍ਹਦੇ ਪਾਸੇ ਦੀ ਲੰਘਦਾ।
ਇਹ ਦੌਰਾ ਤੇ ਦੌਰਾ ਜਾਣਾ ਰੋਜ਼।
ਸੋ ਇੱਥੇ ਤਕਰੀਬਨ ਜਿਹੜਾ ਹੈ ਪਾਣੀ ਤਾਂ ਹਰ ਸਾਲ ਆਉਂਦਾ, ਪਰ ਕੁਝ ਸਾਲਾਂ ਤੋਂ ਇਹਨਾਂ ਜ਼ਿਮੀਂਦਾਰਾਂ ਨੇ ਆਪਣੇ ਆਲੇ ਦੁਆਲੇ ਅਠਾਈ ਕਿਲੋਮੀਟਰ ਬੰਨ੍ਹ ਲਾਇਆ ਹੋਇਆ, ਜਿਹਦੇ ਨਾਲ ਆਲੇ ਦੁਆਲੇ ਨੂੰ ਵੀ ਪਾਣੀ ਅੰਦਰ ਨਾ ਆਵੇ।
ਠੀਕ ਜੀ, ਤੁਸੀਂ ਨਾਲ ਲਾ ਕੇ ਇਹਦੇ ਵਿੱਚ ਸਾਦਾ ਪਾਣੀ ਸਾਦਾ
ਪਰ ਉਹ ਜਿਹੜੇ ਜਿਹੜਾ ਆਰਜੀ ਬੰਨ੍ਹ ਲਾਏ ਸੀ, ਉਹ ਦੋ ਤਿੰਨ ਥਾਵਾਂ ਤੋਂ ਟੁੱਟ ਗਿਆ, ਜਿਹਦੇ ਨਾਲ ਇਹ ਸਾਰਾ ਇਲਾਕਾ ਹੀ ਜਲਮਗਨ ਹੋ ਗਿਆ।
ਕੋਈ ਨਹੀਂ, ਲੱਖਾਂ ਵਿੱਚ ਦੁਕਾਨਾਂ ਪਾਣੀ ਦੁਕਾਨਾਂ ਹੀ ਪਾਣੀ। ਹਾਂ, ਇਹ ਚੱਲੇ ਆਉਂਦਾ ਸਿਰਫ ਨਾਲ ਸਮਾਨ ਵੀ ਤਾਂ ਆ।
ਤੇ ਇੱਥੇ ਬਸ ਸਿਰਫ ਜਿੱਥੇ ਜਿੱਥੇ ਇਹ ਰਹਿ ਰਹੇ ਆ, ਕਿਉਂਕਿ ਇਹਨਾਂ ਨੂੰ ਪਤਾ ਪਹਿਲਾਂ ਹੀ ਇਹਨਾਂ ਦੇ ਘਰ ਥੋੜ੍ਹੇ ਉੱਚੇ ਆ, ਤੇ ਹਜੇ ਵੀ ਇਹ ਘਰ ਕੋਈ ਨਹੀਂ ਛੱਡ ਰਿਹਾ।
ਬੈਠੋ, ਕੋਈ ਨਹੀਂ, ਕਰਨੀ ਸਭ ਇਹ ਸਾਦਾ ਹੈ।
ਇਹਨਾਂ ਦੇ ਖਾਣ ਪੀਣ ਵਾਲਾ ਇੱਥੇ ਸਮਾਨ ਸਾਰਾ ਕੁਝ ਹੈਗਾ, ਪਸ਼ੂ ਵੀ ਇੱਥੇ ਆ, ਦੁੱਧ ਵੀ ਹੈਗੇ ਆ, ਦੁੱਧ ਵੀ ਡੈਰੀ ਨੂੰ ਪਾਉਂਦੇ ਆ, ਪਰ
ਉਹ ਝੋਨਾ
ਝੋਨਾ ਕੱਢ ਕੇ ਨਾ ਫਿਰ ਸਾਫ਼ ਕਰ
ਇਹ ਆਪਣੇ ਘਰਾਂ ਦੇ ਵਿੱਚ ਆ, ਆਲਾ ਦੁਆਲਾ ਕੁਝ ਨਹੀਂ ਬਚਿਆ।
ਝੋਨੇ ਟਾਈਮ ਕਰ ਆ ਐ ਨਹੀਂ ਕਰਨਾ ਠੀਕ ਆ, ਇੱਥੇ ਆਉਂਦੇ ਆ
ਸੋ ਲਗਾਤਾਰ ਜਿਸ ਦਿਨ ਤੋਂ ਪਾਣੀ ਇੱਥੇ ਆਇਆ, ਉਸ ਦਿਨ ਤੋਂ ਸੇਵਾ ਤੇ ਲੱਗੇ ਹੋਏ ਆ। ਕੋਸ਼ਿਸ਼ ਕਰ ਰਹੇ ਆ ਕਿ
ਜਾਣੇ ਤੇ
ਝੋਨਾ ਨਾਲ ਚਿੰਬੜ ਗਿਆ।
ਇਹਨਾਂ ਨੂੰ ਜਿਹੜੇ ਲੋਕ ਅੰਦਰ ਫਸੇ ਹੋਏ ਆ ਜਾਂ ਜਾਣਾ ਚਾਹੁੰਦੇ ਆ, ਜਾਂ ਉਹਨਾਂ ਨੂੰ ਕੋਈ ਹੈਲਪ ਕਰ ਸਕਦੇ ਆ, ਪੱਠਿਆਂ ਦੀ ਹੈਲਪ, ਚਾਰੇ ਦੀ ਹੈਲਪ ਜਾਂ ਕੋਈ ਹੋਰ ਪਾਣੀ, ਉਹਨਾਂ ਨੂੰ ਭੋਜਨ ਉਹ ਉਪਲਬਧ ਕਰਾ ਰਹੇ ਆ।
ਕੀ ਆਉਣਾ ਅਜੇ ਵੀ
ਸੋ
ਇੱਧਰ ਇੱਥੇ ਤੁਸੀਂ ਸਾਫ਼ ਕਰ ਲਈ।
ਇਹ ਪਾਣੀ ਤਾਂ ਹੀ ਨਿਜਾਤ ਮਿਲੂਗੀ ਜਦੋਂ ਦਰਿਆ ਦੇ ਵਿੱਚ ਚੱਲ ਜੂਗਾ ਪਾਣੀ। ਤੇ ਜਿਸ ਤਰ੍ਹਾਂ ਬਾਰਿਸ਼ਾਂ ਹੋ ਰਹੀਆਂ ਤੇ ਲੱਗਦਾ ਨਹੀਂ ਕਿ ਹਜੇ ਇਸ ਏਰੀਏ ਨੂੰ ਛੇਤੀ ਰਾਹਤ ਕੋਈ ਮਿਲੂਗੀ।
ਟੈਂਕੀ ਕੱਢ ਲਈ ਤੇ
ਸੋ ਕੋਸ਼ਿਸ਼ ਆ ਕਿ ਇਹਨਾਂ ਭਰਾਵਾਂ ਦੀ, ਜਿਹੜੇ ਸਾਡੇ ਜ਼ਿਮੀਂਦਾਰ ਆ, ਉਹਨਾਂ ਦੀ ਹੈਲਪ ਕੀਤੀ ਜਾਵੇ।
ਮਾੜਾ ਖੜੇ।
ਸਰਕਾਰ ਨੂੰ ਵੀ ਲਿਖਿਆ, ਸੈਂਟਰ ਸਰਕਾਰ ਨੂੰ ਚਾਹੀਦਾ, ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਜਿਹੜਾ ਇਹਨਾਂ ਦਾ ਗੁਰਦਾਵਰੀ ਕਰਕੇ ਇਹਨਾਂ ਨੂੰ ਮੁਆਵਜ਼ਾ ਜਿਹੜਾ ਹੈਗਾ ਉਹ ਮਿਲ ਜਾਵੇ, ਤਾਂ ਕਿ ਇਹਨਾਂ ਕਿਸਾਨਾਂ ਨੂੰ ਥੋੜ੍ਹੀ ਬਹੁਤੀ ਰਾਹਤ ਜਿਹੜੀ ਹੈਗੀ ਆ। ਇਹਨਾਂ ਨੇ ਝੋਨੇ ਲਾਏ ਆ, ਖਾਦਾਂ ਜਿਹੜੀਆਂ ਹੈਗੀਆਂ ਸੁਸਾਇਟੀ ਤੋਂ ਚੱਕੀਆਂ, ਉਹਨਾਂ ਦੀਆਂ ਵੀ ਕਿਸ਼ਤਾਂ ਜਿਹੜੀਆਂ ਹੈਗੀਆਂ ਸਮੇਂ 'ਤੇ ਆ ਜਾਣੀਆਂ, ਉਹਨਾਂ ਨੂੰ ਵੀ ਜਿਹੜਾ ਹੈ ਅੱਗੇ ਤੋਰਿਆ ਜਾਵੇ, ਤਾਂ ਕਿ ਇਹ ਜਿਹੜੇ ਕਿਸਾਨ ਹਮੇਸ਼ਾ ਹੀ ਜਿਹੜਾ ਹੈ ਕੁਦਰਤ ਦੀ ਕਰੋਪੀ ਤੋਂ ਦੀ ਮਾਰ ਝੱਲਦਾ, ਤੇ ਇਹ ਇਲਾਕਾ ਦਾ ਜ਼ਿਆਦਾ ਹੈ ਰੱਬ ਆਸਰੇ ਆ। ਸੋ ਐਤਕੀ ਇਹਦੇ 'ਤੇ ਜਦੋਂ ਕਿ ਹਜੇ ਤੁਸੀਂ ਬੰਨ ਤੋਂ ਪਾਣੀ ਦੂਰ ਆ, ਪਰ ਇਹ ਇਹ ਅੰਦਰਲਾ ਏਰੀਆ ਜਿਹੜਾ ਹੈਗਾ, ਇਹ ਸਤਾਰਾਂ ਕੁ ਪਿੰਡ, ਜਦੋਂ ਕਿ ਹਜੇ ਉੱਥੇ ਦੂਸਰੇ ਪਾਸੇ ਇੱਕ ਬੰਨ ਹੋਰ ਅੰਦਰ ਲਾਇਆ ਹੋਇਆ, ਜਿਹਦੇ ਨਾਲ ਤੀਹ ਪੈਂਤੀ ਪਿੰਡ ਜਿਹੜੇ ਹੈਗੇ ਆ ਉਹ ਬਚੇ ਹੋਏ ਆ। ਪਰ ਜੇ ਹੋਰ ਜ਼ਿਆਦਾ ਪਾਣੀ ਆਉਂਦਾ ਤੇ ਉਧਰ ਵੀ ਨੁਕਸਾਨ ਹੋ ਸਕਦਾ, ਪਰ ਹਜੇ ਆਹ ਏਰੀਆ ਜਿਹੜਾ ਹੈਗਾ ਇਹਦੀ ਹਾਲਤ ਚਿੰਤਾਜਨਕ ਆ। ਤੇ ਹੁਣ ਪਾਣੀ ਵਾਪਸ ਵੀ ਚਲੇ ਜਾਏ ਜੇ ਦੋ ਚੌਂ ਦਿਨਾਂ ਦੇ ਅੰਦਰ ਵੀ, ਪਰ ਇਹ ਝੋਨਾ ਜਿਹੜਾ ਡੁੱਬ ਗਿਆ ਇਹ ਬਚਣਾ ਨਹੀਂ ਗਾ। ਉਹ ਇਹਨਾਂ ਦੇ ਜਾਨ ਮਾਲ ਦਾ ਕੱਲ੍ਹ ਵੀ ਕਈ ਘਰਾਂ ਨੂੰ ਜਿਹੜਾ ਖਾਲੀ ਕਰਵਾਇਆ, ਟਰੈਕਟਰ ਵੀ ਇਹਨਾਂ ਦੇ ਸੀ ਅੰਦਰ, ਕਿਉਂਕਿ ਪਾਣੀ ਜਿੱਥੇ ਇੱਕ ਢਾਹ ਲਾ ਦਿੰਦਾ ਉੱਧਰੋਂ ਫਿਰ ਉਹ ਸ਼ੁਰੂ ਕਰ ਦਿੰਦਾ ਉਹਨੂੰ ਢਾਉਣਾ, ਜਿਹੜੇ ਇਹਨਾਂ ਦੇ ਘਰ ਬਣੇ ਹੋਏ ਆ। ਸੋ ਮਹਾਰਾਜ ਕਿਰਪਾ ਕਰੇ, ਕਿਉਂਕਿ ਇਹੋ ਜਿਹੇ ਪਾਣੀਆਂ ਦੇ ਵਿੱਚ ਜੇ ਕੋਈ ਪਾਣੀ ਢਾਹ ਲੱਗਦੀ ਹੈ ਤੇ ਦੌੜ ਕੇ ਜਾਣਾ ਵੀ ਬਹੁਤ ਔਖਾ ਹੋ ਜਾਂਦਾ, ਕਿਉਂਕਿ ਕਿਸੇ ਬੰਨੇ ਕੋਈ ਬੰਨਾ ਕੰਢਾ ਜਿਹੜਾ ਹੈਗਾ ਉਹ ਦਿਸ ਨਹੀਂ ਰਿਹਾ। ਇਹ ਖਾਸ ਮੰਡ ਦਾ ਏਰੀਆ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਬਾਊਪੁਰ ਤੇ ਹੋਰ ਜਿਹੜੇ ਪਿੰਡ ਆ ਇੱਥੇ ਨੇੜੇ ਨੇੜੇ, ਉਹਨਾਂ ਦੇ ਵਿੱਚ ਤੁਸੀਂ ਦੇਖ ਰਹੇ ਆ ਪਾਣੀ ਪਾਣੀ ਦੀਦਾ, ਇਹ ਕਿਤੇ ਕਿਤੇ ਕੋਈ ਘਰ ਕੋਠੇ ਦੀਦੇ ਆ, ਦਰਖਤ ਵੀ ਬਹੁਤ ਥੋੜ੍ਹੇ ਆ ਇੱਥੇ, ਪਰ ਫਿਰ ਵੀ ਜਿਹੜੇ ਵਿੱਚ ਵਿੱਚ ਇਹਨਾਂ ਦੇ ਘਰਾਂ ਦੇ ਵਿੱਚ ਲੱਗੇ ਹੋਏ ਆ। ਤੇ ਪਾਣੀ ਹਜੇ ਇੰਨਾ ਜ਼ਿਆਦਾ ਵੀ ਨਹੀਂ, ਕਿਸ਼ਤੀ ਵੀ ਇੱਥੇ ਨਹੀਂ ਚੱਲ ਰਹੀ ਸਾਰੇ, ਕਿਉਂਕਿ ਝੋਨੇ ਲੱਗੇ ਹੋਏ ਆ, ਝੋਨਾ ਵੀ ਚਾਰ ਚਾਰ ਤਿੰਨ ਤਿੰਨ ਚਾਰ ਚਾਰ ਫੁੱਟ ਹੋਇਆ, ਉਹ ਕਿਸ਼ਤੀ ਦੇ ਵਿੱਚ ਉਹ ਅੜ ਜਾਂਦਾ। ਇਸੇ ਕਰਕੇ ਕਿਤੇ ਕਿਸ਼ਤੀ ਕਿਤੇ ਤੋਰ ਕੇ ਲਿਜਾ ਕੇ ਉਹਨਾਂ ਤੱਕ ਪਹੁੰਚ ਬਣਦੀ ਹੈ। ਜੇ ਵੈਸੇ ਇਹਨਾਂ ਪਰਿਵਾਰਾਂ ਦੇ ਕੋਲ ਕਿਸ਼ਤੀਆਂ ਜਿਹੜੀਆਂ ਹੈਗੀਆਂ ਪ੍ਰਾਈਵੇਟ ਵੀ ਇਹਨਾਂ ਦੀਆਂ ਰੱਖੀਆਂ ਹੋਈਆਂ, ਸਰਕਾਰ ਨੇ ਵੀ ਦਿੱਤੀਆਂ, ਅਤੇ ਉਹਨਾਂ ਦੇ ਨਾਲ ਆਪਣੀ ਆਵਾਜਾਈ ਜਿਹੜੀ ਹੈਗੀ ਹੈ ਰੈਗੂਲਰ ਰੱਖ ਰਹੇ ਆ। ਸੋ ਸਾਡੀ ਬੇਨਤੀ ਹੈ ਕਿ ਜੇ ਕਿਸੇ ਨੇ ਸੇਵਾ ਕਰਨੀ ਹੋਵੇ, ਉਹ ਅਚਾਰ ਆ ਇਹਨਾਂ ਦੇ ਪਸ਼ੂਆਂ ਵਾਸਤੇ, ਜੋ ਭੋਜਨ ਪਾਣੀ ਵਾਸਤੇ ਵੀ ਸੇਵਾ ਕਰਨੀ ਹੋਵੇ, ਉਹ ਪਾਣੀ ਜਿਹੜਾ ਹੈਗਾ ਉਹ ਵੀ ਜਿਹੜੇ ਹੈਗੇ ਅੰਦਰ ਬੈਠੇ ਆ, ਇਹਨਾਂ ਦੀਆਂ ਮੋਟਰਾਂ ਲੱਗੀਆਂ ਉਹ ਤਾਂ ਠੀਕ ਆ, ਕਿਉਂਕਿ ਇਹਨਾਂ ਦੇ ਘਰ ਪਰਿਵਾਰ ਹੈਗੇ ਆ, ਕਿਤੇ ਲੋੜ ਪੈਂਦੀ ਆ ਤਾਂ ਉਹਨਾਂ ਨੂੰ ਵੀ ਇਹ ਪਾਣੀ ਦੀ ਵੀ ਸੇਵਾ। ਪਰ ਹਜੇ ਜਿੱਥੇ ਬੈਠੇ ਆ ਇਹ ਪਾਣੀ ਥੱਲੇ ਚੱਲ ਜਾਂਦਾ ਤੇ ਇਹਨਾਂ ਨੂੰ ਬਹੁਤ ਰਾਹਤ ਮਿਲੂਗੀ। ਇਹ ਵਾਹਿਗੁਰੂ ਦੇ ਹੱਥ ਆ। ਬਾਰਿਸ਼ਾਂ ਹਜੇ ਵੀ, ਕੱਲ੍ਹ ਵੀ ਬਾਰਿਸ਼ਾਂ ਕਾਫੀ ਹੋਈਆਂ, ਉਹਦਾ ਪਾਣੀ ਵੀ ਵਧਣ ਦੇ ਆਸਾਰ। ਸੋ ਅਸੀਂ ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਲਗਾਤਾਰ ਦਿਨ ਰਾਤ ਇਹ ਕਿਸ਼ਤੀਆਂ ਵਿੱਚ, ਰਾਤੀ ਵੀ ਸਾਢੇ ਤਿੰਨ ਵਜੇ ਇੱਕ ਪਰਿਵਾਰ ਨੂੰ ਕੱਢ ਕੇ ਲਿਆਏ ਆ, ਅੱਗੇ ਉੱਥੇ ਖਤਰਾ ਸੀਗਾ, ਤੇ ਲਗਾਤਾਰ ਲੱਗੇ ਹੋਏ ਆ। ਉਹਨਾਂ ਦਾ ਸਮਾਨ ਵੀ ਕੱਢਿਆ, ਉਹਨਾਂ ਦਾ ਪਰਿਵਾਰ ਵੀ ਕੱਢਿਆ, ਟਰੈਕਟਰ ਵੀ ਉਹਨਾਂ ਦਾ ਕੱਢ ਕੇ ਲਿਆਏ ਬੇੜੇ ਦੇ ਉੱਤੇ। ਸੋ ਲਗਾਤਾਰ ਸੇਵਾਦਾਰ ਲੱਗੇ ਹੋਏ ਆ। ਆਪਾਂ ਕੀ ਕਰ ਸਕਦੇ ਹਾਂ, ਇਹ ਸਮੇਂ ਅਨੁਸਾਰ ਜੋ ਵੀ ਸੇਵਾ ਕਰ ਸਕਦੇ ਹੋ ਲੱਗੇ ਹੋਏ ਆ। ਅੱਗੇ ਗੁਰੂ ਦੇ ਹੱਥ ਆ, ਪਾਤਸ਼ਾਹ ਕਿਰਪਾ ਕਰਨ।
ਜਿਸ ਕਾ ਕਾਰਜ ਤਿਨ ਹੀ ਕੀਆ ਮਾਨਸ ਕਿਆ ਵਿਚਾਰਾ ਰਾਮ, ਬੰਦੇ ਦੇ ਹੱਥ ਕੁਛ ਨਹੀਂ, ਪਰ ਸਾਡਾ ਫਰਜ਼ ਬਣਦਾ ਕਿ ਜਦੋਂ ਇੱਕ ਪੀੜਾ ਪੀੜਾ ਦੇ ਵਿੱਚ ਹੋਵੇ, ਉਹਦੀ ਜਾ ਕੇ ਅਸੀਂ ਗੱਲ ਸੁਣਦੇ ਹਾਂ, ਉਹਦੇ ਕੋਲ ਬਹਿੰਦੇ ਹਾਂ, ਉਹਦਾ ਦੁੱਖ ਸੁਣਦੇ ਹਾਂ, ਉਹਦਾ ਦੁੱਖ ਘੱਟ ਜਾਂਦਾ। ਸੋ ਇਹ ਜੇ ਕੋਈ ਕਹੀਏ ਕਿ ਇਹਨਾਂ ਪਰਿਵਾਰਾਂ ਦੀ ਜਿਹੜੀ ਹੈਗੀ ਆ ਕੋਈ ਆਪਾਂ ਉਹਨਾਂ ਨੂੰ ਦੀ ਸਪੋਰਟ ਕਰਦੀ ਹੈ, ਉਹ ਤਾਂ ਸਰਕਾਰ ਹੀ ਕਰ ਸਕਦੀ ਹੈ। ਆਪਾਂ ਉਹਨਾਂ ਦੇ ਕੋਲ ਜਾਣ ਦੇ ਨਾਲ ਇੰਨਾ ਕੁ ਉਹਨਾਂ ਨੂੰ ਲੱਗਦਾ ਕਿ ਸਾਡਾ ਕੋਈ ਪਤਾ ਲੈ ਰਿਹਾ, ਸਾਡੇ ਕੋਲ ਨੇੜੇ ਆ ਰਿਹਾ। ਸਾਨੂੰ ਸਾਰਿਆਂ ਨੂੰ ਇਹੋ ਜਿਹੀ ਜਦੋਂ ਹਾਲਤ ਬਣ ਜਾਂਦੀ ਹੈ, ਸਾਥ ਦੇਣਾ ਚਾਹੀਦਾ।
ਆਇਆ ਬੇਟਾ ਪਾਣੀ।
ਜਿਹੜਾ ਹੈਗਾ ਬਾਕੀ ਵਾਹਿਗੁਰੂ ਦੇ ਹੱਥ ਬੰਦਾ ਕਰ ਕੁਛ ਨਹੀਂ ਸਕਦਾ, ਕਿਉਂਕਿ ਪਾਣੀ ਮੂਹਰੇ ਕਿਸੇ ਦਾ ਜ਼ੋਰ ਨਹੀਂ।
ਨਹੀਂ ਠੀਕ ਹੈ ਜੀ, ਕੋਈ ਨੀ, ਆਪਾਂ ਜੋ ਬਣਦੀ ਮਦਦ ਤਾਂ ਜ਼ਰੂਰ ਕਰਾਂਗੇ
ਠੀਕ
ਅਸੀਂ ਤਾਂ ਕਹਿੰਦੇ ਵੱਧ ਤੋਂ ਵੱਧ ਅਹ ਮੁਆਵਜ਼ਾ ਕਿਸਾਨਾਂ ਦਾ ਆ ਜਾਏ, ਜਿਨ੍ਹਾਂ ਦੀ ਫਸਲ ਸਾਰਿਆਂ ਤਬਾਹ ਹੋਈ ਆ।
ਸਰਕਾਰ ਵੱਲੋਂ ਵੀ ਤੇ ਆਪਣੇ ਵੱਲੋਂ ਵੀ ਨਾ।
ਨਹੀਂ, ਅੱਜ ਲਿਖਣਗੇ, ਅਸੀਂ
ਤੇ
ਜ਼ਰੂਰ ਜ਼ਰੂਰ ਕਰਦੇ ਹਾਂ ਇਹਦੇ
ਵੀ ਲਿਖਿਆ।
ਪਰ
ਉੱਤੇ।
ਚਾ ਚਾਰ ਕੇ ਤਿੰਨ ਚਾਰ ਘਰ ਆ ਜਿਨ੍ਹਾਂ ਦੇ ਤੇੜਾਂ ਪੈ ਗਈਆਂ ਤੇ ਛੱਤਾਂ ਡਿੱਗ ਪਈਆਂ, ਘਰ ਡਿੱਗ ਪਏ ਤੇ ਉਹਨਾਂ ਦਾ
ਭਰਪਾਈ ਤੇ ਵੱਧ ਤੋਂ ਵੱਧ ਜਿੰਨੀ ਹੋ ਸਕੇ ਉਨੀ। ਛੱਤਾਂ ਡਿੱਗ ਪਈਆਂ।
ਉਹ ਨੋ ਉਹ ਨੋਟ ਨੋਟ ਕਰਾ ਲਓ ਉਹਨਾਂ ਸਾਰਿਆਂ ਦਾ ਜਿਹੜਾ ਹੈਗਾ।
ਹੁਣ ਠੀਕ ਹੈ ਜੀ, ਹੁਣ ਬੇੜਾ ਰਾਹ 'ਚ ਲੱਗ ਗਿਆ, ਬੇੜਾ ਟਰੈਕਟਰ ਲੈ ਕੇ ਆਉਂਦੇ ਸੀ, ਹੁਣ ਸੰਗਤ ਲੈ ਕੇ ਜਾਣੀ ਕੱਟ ਲਾਉਣਾ ਖਿੱਚ ਖਿੱਚ ਕੇ।
ਤੇ ਬਾਬੇ ਜੀ ਉਹਨਾਂ ਨੇ ਵੀ ਇੱਥੇ ਲੰਗਰ ਲਾਇਆ ਤੇ ਬਾਬਾ ਸੁੱਖਾ ਸਿੰਘ ਸਰਹਿੰਦ ਸਾਹਿਬ ਨੇ, ਉਹਨਾਂ ਨੇ ਵੀ ਬਹੁਤ ਸਾਡਾ ਸਹਿਯੋਗ ਦੇ ਦਿੰਦੇ, ਉਹ ਵੀ ਸਾਡੇ ਨਾਲ ਲੰਗਰ ਲਾਉਂਦੇ, ਉਹਨਾਂ ਦੇ ਚੱਲਣ ਦੇ ਨਾਲ ਉਹਨਾਂ ਦੇ ਸੇਵਾਦਾਰ ਵੀ ਆਏ ਆ ਸਾਡੇ ਨਾਲ।
ਜੀ।
ਬਾਬਾ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਦਿਨ ਰਾਤ ਸਾਡੇ ਨਾਲ ਆ ਕੇ ਕਰਦੇ।
ਹੂੰ। ਕੋਈ ਨਹੀਂ, ਆਪਾਂ ਤੁਹਾਡੇ ਸਾਰਿਆਂ ਦੇ ਨਾਲ ਆ ਭਰਾਵਾਂ ਦੇ, ਤੇ ਜੋ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ।
ਠੀਕ ਹੈ ਸਰ, ਬਹੁਤ ਬਹੁਤ
ਬਾਕੀ ਦਾ ਜਿੱਦਾਂ ਬਾਬਾ ਜੀ ਨੇ ਕਿਹਾ ਉੱਪਰ ਵਾਲੇ ਦੇ ਹੱਥ ਆ, ਆਪਣੇ ਵੱਲੋਂ ਬਣਦੀ ਮਦਦ ਜਿਹੜੀ ਆਪਾਂ ਜ਼ਰੂਰ
ਵਾਹਿਗੁਰੂ ਦੇ ਹੱਥ।
ਹਾਂ, ਜੋ ਵੀ ਤੁਸੀਂ ਅਸੀਂ ਕਹਿੰਦੇ ਵੱਧ ਤੋਂ ਵੱਧ ਭਰਪਾਈ ਕਿਸਾਨਾਂ ਦੀ ਹੋ ਸਕੇ ਤੇ ਥੋੜ੍ਹਾ ਜਿਹਾ ਕਿਸਾਨ ਕਣਕ ਇੱਥੋਂ ਔਖੀ
ਕਰਾਂਗੇ, ਜ਼ਰੂਰ ਕਰਾਂਗੇ ਮਦਦ।
ਕਿਉਂਕਿ ਤੇਈ 'ਚ ਵੀ ਆ ਗਿਆ ਜੀ, ਤੇਈ 'ਚ ਵੀ ਝੋਨੇ ਮਰ ਗਿਆ ਜੀ, ਹੁਣ ਫੇਰ ਆ ਇੱਕ ਸਾਲ ਹੀ ਹੋਇਆ ਜੀ, ਆ ਫੇਰ ਮਰ ਗਿਆ ਜੀ।
ਬੀਜੂਗਾ। ਤੇਈ 'ਚ ਵੀ ਆ ਗਏ ਤੇ ਐਤਕੀ ਫੇਰ ਆ ਗਏ, ਆ ਫੇਰ ਮਰ ਗਏ।
ਹੁਣ ਜਿੰਨਾ ਚਿਰ ਬੰਨ ਨਹੀਂ ਲੱਗਦਾ ਉਨਾ ਚਿਰ ਕਣਕ ਦਾ ਵੀ ਔਖਾ ਵਾ ਜੀ,
ਕੋਈ ਹਾਲ ਨਹੀਂ। ਇਸ ਕਹਿੰਦੇ ਵੀ ਚਲੋ
ਔਖਾ ਕੰਮ।
ਕਿਉਂਕਿ ਸਾਰੀ
ਸਾਡੀ ਸਰਕਾਰ ਥੋੜ੍ਹਾ ਬਹੁਤਾ ਮਦਦ ਕਰਕੇ ਨਾਲ ਬੰਨ੍ਹ ਲਵਾ ਦੇ, ਸਾਡੀਆਂ ਕਣਕਾਂ ਬੀਜਣ ਵਾਲੀਆਂ ਹੋ ਜਾਣਗੀਆਂ, ਨਹੀਂ ਤਾਂ ਕਣਕਾਂ ਵੀ ਔਖੀਆਂ ਹੋ ਜਾਣਗੀਆਂ ਜੀ।
ਠੀਕ ਹੈ ਜੀ, ਠੀਕ
ਉਹ ਵੀ ਤਾਂ ਬਾਬਾ ਜੀ ਦੀ ਮਿਹਰਬਾਨੀ ਨਾਲ ਕਿ ਪੱਖੇ ਪੁੱਖੇ ਬਥੇਰੇ ਆ, ਮੋਟਰਾਂ ਲੱਗੀਆਂ ਹੋਈਆਂ, ਜਿੱਦਾਂ ਉਧਰਲੇ ਬੰਨ ਤੇ ਕੀਤਾ ਸੀਗਾ ਜੀ। ਹੁਣ ਇਹ ਵੀ ਏਰੀਏ 'ਚੋਂ ਪਾਣੀ ਜਿਹੜਾ ਵਾ ਮੋਟਰਾਂ ਨਾਲ ਹੀ ਚੱਕ ਕੇ ਬਾਹਰ
ਹਾਂਜੀ, ਮੈਂ ਕਿਹਾ ਪਤਾ
ਮੋਟਰਾਂ ਚੱਕਣਾ ਪੈਂਦਾ।
ਸਿੱਟਣਾ ਵਾ ਜੀ,
ਮੋਟਰਾਂ ਬਾਹਰ ਚੱਕੇ ਨਾ ਕੋਨੇ
ਜੀ।
ਕਿਉਂਕਿ ਇਹ ਪਾਣੀ ਅ, ਰੁਕ ਜਾਣਾ ਵਾ ਉਹ ਜ- ਜਗ੍ਹਾ ਨੀਵੀਂ ਆ, ਤੇ ਉਹ ਫਿਰ ਜਿ- ਜਿੱਦਾਂ ਬਾਬਾ ਜੀ ਨੇ ਪਿਛਲੀ ਵਾਰੀ ਉਧਰ ਪ੍ਰੋਜੈਕਟ ਚਲਾਇਆ,
ਇੱਥੇ ਲਾਈਵ ਲੈ ਲੈ, ਪਾਣੀ ਛੇਤੀ ਨਿਕਲਣਾ ਨਹੀਂ ਜੀ। ਇੱਧਰ ਥੋੜਾ ਹੀ ਲੈ ਲਓ ਜੀ।
ਜੀ।
ਉਹ ਚਲਾ ਕੇ ਸਾਰਾ ਕੁਝ ਕਰਨਾ ਪੈਣਾ।
ਨਹੀਂ, ਬਾਬਾ ਜੀ ਦਾ ਬਹੁਤ ਸਹਿਯੋਗ ਹੈ ਜੀ ਤੁਹਾਨੂੰ ਸਾਰਿਆਂ ਨੂੰ, ਔਰ ਬਾਬਾ ਜੀ ਦਾ
ਹਾਂ, ਨਹੀਂ ਨਹੀਂ, ਅਸੀਂ ਉਹਨਾਂ ਦੇ ਨਾਲ ਹੀ ਕਾਲਚੇ ਕੇ ਬਾਬੇ ਨਾਲ
ਬਾਬਾ ਜੀ ਦੀ ਕਿਰਪਾ ਨਾਲ ਹੀ ਤੁਰੇ ਫਿਰਦੇ ਜੀ, ਉਹਦਾ ਤਾਂ
ਅਹ,
ਸਾਰਾ ਕੁਝ ਉਹਨਾਂ ਦੀ ਕਿਰਪਾ ਤੁਰ ਫਿਰ।
ਔਖਾ ਕੰਮ।
ਠੀਕ ਹੈ ਮਹਾਰਾਜ, ਕੋਈ ਨਹੀਂ, ਧਿਆਨ ਰੱਖੋ,
ਚਲੋ ਕੋਈ ਨਹੀਂ।
ਠੀਕ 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 ਹੈ ਜੀ, ਮੈਂ ਜੀ ਆਇਆਂ ਨੂੰ ਭਾਜੀ।
ਲਾਨੇ ਚੱਕਰ ਫੇਰ ਹੈ ਨਾ ਤੁਹਾਡੇ ਵਿੱਚ। ਚੰਗਾ ਵੀਰੇ।
ਇਹਦੇ ਸੀਗੇ ਤੇ ਇਹਦਾ ਚਾਰ ਭਰਾਵਾਂ ਦੇ ਜਿਹੜੇ ਹੈਗੇ ਇਹਨਾਂ ਦੇ ਸੌ ਖੇਤ ਜਿਹੜਾ ਇੱਥੇ ਜੋ ਭਰਾਵਾਂ ਦਾ ਆਲੇ ਦੁਆਲੇ ਸੌ ਖੇਤ ਸੀਗਾ, ਖਤਮ ਹੋ ਗਿਆ। ਚਾਰ ਚਾਰ ਪੱਚੀ ਪੱਚੀ ਖੇਤ, ਇਹਦੇ ਇਕੱਲੇ ਤੇ ਪੈਂਤੀ ਖੇਤ ਆ।
ਜੀ।
ਤੇ ਬਾਕੀ ਸਾਰੀ ਜ਼ਮੀਨ ਵਾਲੀ ਹੈ, ਕਿਸਾਨ ਹੀ ਆ ਸਾਰੇ।
ਸਰ, ਕਈਆਂ ਦੀ ਮਾਲਕੀ ਹੈ, ਕਈਆਂ ਦੀ ਕੱਚੀ ਹੈ ਇੱਥੇ, ਬਹੁਤਿਆਂ ਨੇ ਮਾਲਕੀ ਵੀ ਹੈ ਨਹੀਂ ਇੱਥੇ ਜੀ। ਹਾਂਜੀ, ਸਾਰਿਆਂ ਨੇ ਤਕਰੀਬਨ ਝੋਨੇ ਲਾਏ ਸੀ ਇੱਥੇ,
ਐਂ ਟਿਕਾ ਕੇ ਅੰਕਲ।
ਝੋਨੇ ਲਾਏ, ਕਿਸੇ ਨੇ ਠੇਕੇ ਚੱਕ ਕੇ ਲੱਗ ਹੋਇਆ।
ਕਿਸੇ ਨੇ ਠੇਕੇ ਚੱਕ ਲਿਆ, ਕਿਸੇ ਨੇ ਕਿੱਦਾਂ ਜੀ।
ਜੀ, ਇਹ ਹੁਣ ਕੋਈ ਕਾਕਾ ਬਾਕੀ ਤਾਂ ਸਾਰਾ ਕੁਝ ਜਿਹੜਾ ਹੈਗਾ ਕੁਦਰਤ ਮੂਹਰੇ, ਤੇ ਜੋ ਕੁਝ ਜਿਹੜਾ ਹੈਗਾ ਅਸੀਂ ਤੁਹਾਡੀ ਸਪੋਰਟ ਕਰ ਸਕਦੇ, ਅਸੀਂ ਹਮੇਸ਼ਾ ਨਾਲ ਆ।
ਹਾਂਜੀ
ਵਿਸ਼ੇਸ਼ ਤੌਰ ਤੇ ਭਜਨ ਸਿੰਘ ਦੱਸਿਆ, ਕਹਿੰਦੇ ਮੈਂ ਜ਼ਰੂਰ ਦੇਖ ਕੇ ਆਉਣਾ, ਕਿਉਂਕਿ ਜਿਹੜਾ ਹੈਗਾ ਬਾਕੀ ਵਾਹਿਗੁਰੂ ਦੇ ਹੱਥ ਬੰਦਾ ਕਰ ਕੁਛ ਨਹੀਂ ਸਕਦਾ, ਕਿਉਂਕਿ ਪਾਣੀ ਮੂਹਰੇ ਕਿਸੇ ਦਾ ਜ਼ੋਰ ਨਹੀਂ।
ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ। ਨਹੀਂ ਬਾਬਾ,
ਠੀਕ ਹੈ ਜੀ, ਕੋਈ ਆਪਾਂ ਜੋ ਬਣਦੀ ਮਦਦ ਜ਼ਰੂਰ ਕਰਾਂਗੇ ਸਰਕਾਰ ਵੱਲੋਂ ਵੀ ਤੇ ਆਪਣੇ ਵੱਲੋਂ ਵੀ, ਹੈ ਨਾ।
ਅਸੀਂ ਵੀ ਕਹਿੰਦੇ ਵੱਧ ਤੋਂ ਵੱਧ ਮੁਆਵਜ਼ਾ ਕਿਸਾਨਾਂ ਨੂੰ ਆ ਜਾਵੇ, ਜਿਨ੍ਹਾਂ ਦੀ ਫਸਲਾਂ ਸਾਰਿਆਂ ਤਬਾਹ ਹੋਈ ਆ।
ਨਹੀਂ, ਅੱਜ ਲਿਖਣਗੇ, ਅਸੀਂ ਵੀ ਲਿਖਿਆ।
ਜ਼ਰੂਰ ਜ਼ਰੂਰ ਕਰਦੇ ਹਾਂ ਇਹਦੇ ਉੱਤੇ।
ਚਾ- ਚਾਰ ਚ ਤਿੰਨ ਚਾਰ ਘਰ ਆ ਜਿਨ੍ਹਾਂ ਦੇ ਤੇੜਾਂ ਪੈ ਗਈਆਂ ਤੇ ਛੱਤਾਂ ਡਿੱਗ ਪਈਆਂ, ਘਰ ਡਿੱਗ ਪਏ ਉਹਨਾਂ
ਭਰਪਾਈ ਤੇ ਵੱਧ ਤੋਂ ਵੱਧ ਜਿੰਨੀ ਵੀ ਹੋ ਸਕਦੇ ਉਹਨੇ ਛੱਤਾਂ ਡਿੱਗ ਪਈਆਂ।
ਉਹ ਨੋ ਉਹ ਨੋਟ ਨੋਟ ਕਰਾ ਲਓ ਉਹਨਾਂ ਸਾਰਿਆਂ ਦਾ ਜਿਹੜਾ ਹੈਗਾ।
ਦਾ ਠੀਕ ਹੈ ਜੀ। ਹੁਣ ਬੇੜਾ ਰਾਹ 'ਚ ਲੱਗ ਗਿਆ, ਬੇੜਾ ਟਰੈਕਟਰ ਲੈ ਕੇ ਆਉਂਦੀ ਸੀ,
ਤੇ ਬਾਬੇ ਜੀ ਉਹਨਾਂ
ਹਾਂਜੀ,
ਹੁਣ ਸਾਂ ਤੋਂ ਲੈ ਕੇ ਜਾਣੀ ਪੱਟ ਲਾਉਣਾ ਫਿਰ ਨਹੀਂ ਕੋਈ।
ਨੇ ਇੱਥੇ ਲੰਗਰ ਲਾਇਆ ਤੇ ਬਾਬਾ ਸੁੱਖਾ ਸਿੰਘ ਸਰਹਿੰਦ ਸਾਹਿਬ ਨੇ, ਉਹਨਾਂ ਨੇ ਵੀ ਬਹੁਤ ਸਾਡਾ ਸਹਿਯੋਗ ਦੇਣ ਦੇ, ਉਹ ਵੀ ਨਾਲ ਲੰਗਰ ਲਾਉਂਦੇ, ਉਹਨਾਂ ਦੇ ਚੱਲਣ ਦੇ ਨਾਲ ਉਹਨਾਂ ਦੇ ਸੇਵਾਦਾਰ ਵੀ ਆਏ ਆ ਸਾਡੇ ਨਾਲ।
ਜੀ।
ਬਾਬਾ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਦਿਨ ਰਾਤ ਸਾਡੇ ਨਾਲ ਖੜਦੇ।
ਤੁਸੀਂ ਵੀ ਜਾਣੇ, ਜਿਹਨੂੰ ਜ਼ਿਆਦਾ ਲੋੜ ਪੈਂਦੀ ਏ ਉਹ ਬਾਹਰ ਜਾਂਦਾ, ਨਹੀਂ ਤੇ ਘਰ ਛੱਡਣ ਨੂੰ ਜੀ ਨਹੀਂ ਕਰਦਾ। ਬੰਨ ਤੇ ਬਹਿਣਾ ਪੈਣਾ ਬਾਬਾ ਜੀ, ਬਾਹਰ ਕਿਸੇ ਦੀ ਰਿਹਾਇਸ਼ ਨਹੀਂ ਹੈਗੀ, ਕਿਸੇ ਦੀ ਜਗ੍ਹਾ ਨਹੀਂ ਹੈਗੀ ਬਾਹਰ। ਕੋਈ ਵਿਰਲੇ ਬੰਦੇ ਦੀ ਬ- ਬੰਦਾ ਮਾਲ ਡੰਗਰ ਉੱਥੇ ਲੈ ਜੇ, ਆਪ ਉੱਥੇ ਚੱਲ ਜੇ, ਭੈਣ ਭਰਾ ਮੇਰੇ ਤੇਰੇ ਵਰਗਾ ਵੀ ਕੋਈ ਚੱਲ ਜੇ, ਪਰ
ਉਹ ਤਾਂ ਰਹਿ ਹੋਵੇ ਤਾਂ ਫਿਰ ਬੰਦਾ ਜਿਹਦੀ ਕੋਈ ਰਿਸ਼ਤੇਦਾਰੀ ਉਹ ਤਾਂ ਲੈ ਜਾਂਦੇ ਆ।
ਉਹ ਤਾਂ ਲੈ ਜਾਂਦੇ ਆ ਜਿੰਦੀ ਲਾਗੇ ਰਿਸ਼ਤੇਦਾਰੀ। ਹੁਣ ਦੂਰ ਏ, ਜਿੰਨੀਆਂ ਰਿਸ਼ਤੇਦਾਰੀਆਂ ਦੂਰ ਏ ਸਾਰਿਆਂ ਨੂੰ।
ਬਾਬਾ ਜੀ ਤਾਂ ਦੇਖੋ ਇਹ ਇੱਥੇ ਇਹਨਾਂ ਪਿੰਡਾਂ ਦੇ ਨਾਲ ਬਹੁਤ ਸਾਲਾਂ ਤੋਂ ਜੁੜੇ ਆ। ਹਰ ਸਾਲ ਆ ਕੇ ਮੈਂ ਇੱਥੇ ਦੇਖਦਾ, ਪਿਛਲੇ ਸਾਲ ਵੀ ਆਏ ਸੀ, ਹਾਲਾਤ ਦੇਖੇ ਸੀਗੇ, ਖਰਾਬ ਸੀਗੇ। ਬਾਬਾ ਜੀ ਤਾਂ ਪਾਰਲੀਮੈਂਟ 'ਚ ਵੀ ਕਈ ਵਾਰੀ ਗੱਲ ਕਰ ਚੁੱਕੇ ਆ, ਹੁਣ ਪੰਜਾਬ ਸਰਕਾਰ ਨਾਲ ਵੀ ਗੱਲ ਕਰ ਚੁੱਕੇ ਆ। ਇਹਨਾਂ ਦਾ ਬਹੁਤ ਸਹਿਯੋਗ ਆ ਔਰ ਅੱਜ ਵੀ ਮੈਂ ਇੱਥੇ ਆਇਆ, ਉਹ ਇਹਨਾਂ ਦੇ ਕਾਰਨ ਆਇਆ ਕਿ ਵੀ ਮੈਨੂੰ ਜਦੋਂ ਬਾਬਾ ਜੀ ਨੇ ਦੱਸਿਆ ਕਿ ਮੌਜੂਦਾ ਹਾਲਾਤ ਜਿਹੜੇ ਆ ਉਹ ਇੱਕ ਵਾਰੀ ਦੇਖ ਕੇ ਤੇ ਫਿਰ ਸਰਕਾਰ ਨਾਲ ਗੱਲ ਕੀਤੀ ਜਾਣੀ ਚਾਹੀਦੀ ਹੈ, ਤੇ ਬਾਬਾ ਜੀ ਨੇ ਆਲਰੇਡੀ ਗੱਲ ਕੀਤੀ ਹੈ, ਅਸੀਂ ਇਕੱਠੇ ਮਿਲ ਕੇ ਵੀ ਗੱਲ ਕਰਾਂਗੇ ਤੇ ਜੋ ਬਣਦੀ ਹੈਲਪ ਆਪਣੇ ਭਰਾਵਾਂ ਲਈ, ਆਪਣੇ ਵੱਡਿਆਂ ਲਈ, ਅਸੀਂ ਜੋ ਵੱਧ ਤੋਂ ਵੱਧ ਮਦਦ ਪੰਜਾਬ ਸਰਕਾਰ ਵੱਲੋਂ ਜਾਂ ਕੇਂਦਰ ਸਰਕਾਰ ਵੱਲੋਂ ਮਿਲ ਸਕਦੀ ਉਹਦੇ ਲਈ ਕੋਸ਼ਿਸ਼ ਕਰਾਂਗੇ।
ਉਹ ਸਾਰੀ ਖਰਾਬ ਹੋ ਗਈ, ਪਰ ਹੌਸਲੇ ਹੱਲੇ ਵੀ ਬੁਲੰਦ ਹੈ। ਇਹ ਹੈ ਪੰਜਾਬੀਅਤ। ਬਟ ਅਸੀਂ ਸਾਰੇ ਇਹਨਾਂ ਦੇ ਨਾਲ ਖੜੇ ਹਾਂ। ਸਰਕਾਰ ਵੱਲੋਂ ਵੀ ਅਸੀਂ ਕੋਸ਼ਿਸ਼ ਪੂਰੀ ਕਰਾਂਗੇ ਕਿ ਜਿੰਨੀ ਵੱਧ ਤੋਂ ਵੱਧ ਮਦਦ ਇਹਨਾਂ ਦੀ ਹੋ ਸਕਦੀ, ਸਾਰਿਆਂ ਦੀ, ਪਰਿਵਾਰਾਂ ਦੀ, ਉਹ ਜ਼ਰੂਰ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਜਿੱਦਾਂ ਤੁਸੀਂ।